ਅਠਾਰਾਂ ਵੀਹ ਸਾਲ ਪੁਰਾਣੀ ਗੱਲ ਹੈ। ਅਸੀਂ ਪਹਿਲੀ ਵਾਰੀ ਬੰਬਈ ਜਾਣਾ ਸੀ ਕੀਰਤਨ ਕਰਨ ਵਾਸਤੇ, ਪਹਿਲੀ ਵਾਰੀ। ਹੁਣ ਮੁੰਬਈ ਕਿਹਾ ਜਾਂਦਾ, ਉਦੋਂ ਬੰਬਈ ਕਹਿੰਦੇ ਸੀ। ਵੀਹ ਬਾਈ ਸਾਲ ਹੋ ਗਏ ਹੁਣ ਇਹਦੇ ਅੰਦਾਜ਼ਾ ਅੰਦਾਜ਼ਾ। ਟਿਕਟਾਂ ਟ੍ਰੇਨ ਦੀਆਂ ਕਰਾਈਆਂ, ਫਰੰਟੀਅਰ ਟ੍ਰੇਨ ਜਿਹੜੀ ਚੱਲਦੀ ਅੰਮ੍ਰਿਤਸਰੋਂ, ਗੋਲਡਨ ਟੈਂਪਲ ਗੱਡੀ ਵੀ ਕਹਿੰਦੇ ਉਹਨੂੰ, ਉਹਦੀਆਂ ਟਿਕਟਾਂ ਬੁੱਕ ਹੋਈਆਂ ਜਾਣ ਦੀਆਂ, ਵਾਪਸੀ ਵੀ ਉਹਦੇ ਤੇ ਸੀ। ਪਰ ਜਿਸ ਦਿਨ ਅਸੀਂ ਜਾਣਾ ਹੈ ਨਾ, ਦੋ ਕੁ ਦਿਨ ਪਹਿਲੇ ਕੋਈ ਆਪਸੀ ਪ੍ਰਬੰਧਕਾਂ ਦਾ ਕੋਈ ਉੱਥੇ ਮਸਲਾ ਜਿਹਾ ਬਣ ਗਿਆ, ਪ੍ਰੋਗਰਾਮ ਹੋ ਗਿਆ ਕੈਂਸਲ। ਮੈਂ ਜਾਣਾ ਸੀ ਬੰਬਈ ਪਹਿਲੀ ਵਾਰੀ। ਹੁਣ ਮਨ 'ਚ ਆਈ ਜਾਵੇ, ਯਾਰ ਪਹਿਲੀ ਵਾਰੀ ਜਾਣਾ ਉੱਥੇ, ਪਹਿਲੀ ਵਾਰੀ ਬੰਬਈ ਕੀਰਤਨ ਸੀ, ਪਹਿਲੀ ਵਾਰੀ ਉੱਥੋਂ ਦੀਆਂ ਸੰਗਤਾਂ ਦੇ ਦਰਸ਼ਨ ਕਰਨੇ ਸੀ, ਨਵਾਂ ਸ਼ਹਿਰ ਵੇਖਣਾ, ਛੋਟੀ ਉਮਰ ਸੀ, ਬਚਪਨ ਦੀ ਉਮਰ, ਸੋਚਦਾ ਹੀ ਹੈ ਬੰਦਾ। ਉਦੋਂ ਅੰਦਰ ਥੋੜਾ ਜਿਹਾ ਰੋਸਾ ਆਇਆ ਕਿ ਬਾਬੇ ਨੇ ਚੰਗਾ ਨਹੀਂ ਕੀਤਾ ਹੈ ਜੀ, ਸਾਡਾ ਬਣਿਆ ਬਣਾਇਆ ਪ੍ਰੋਗਰਾਮ ਕੈਂਸਲ ਕਰਾਤਾ। ਆਈ ਜਾਂਦੀ ਹੈ ਨਾ ਗੱਲ, ਤੁਹਾਡੇ ਅੰਦਰ ਵੀ ਕਈਆਂ ਦੇ ਆ ਜਾਂਦੀ, ਮੈਂ ਫਲਾਣੀ ਅਰਦਾਸ ਕੀਤੀ, ਦੋ ਵਾਰੀ ਆਸਟ੍ਰੇਲੀਆ ਦੀ ਫਾਈਲ ਲਾਈ, ਦੋਵੇਂ ਵਾਰੀ ਰਿਫਿਊਜ਼ ਹੋ ਗਈ, ਦੋ ਵਾਰੀ ਕੈਨੇਡਾ ਦਾ ਵੀਜ਼ਾ ਲਾਇਆ, ਅਪਲਾਈ ਕੀਤਾ, ਦੋਨੋਂ ਵਾਰੀ ਫਾਈਲ ਰਿਜੈਕਟ ਹੋ ਗਈ। ਸੁਣਿਓ ਗੱਲ, ਅੱਜ ਪੋਜ਼ਿਟਿਵਿਟੀ ਲੈ ਕੇ ਜਾਇਓ, ਸੁਣਿਓ। ਹੁਣ ਜਦੋਂ ਪ੍ਰੋਗਰਾਮ ਹੋਇਆ ਕੈਂਸਲ, ਅੰਦਰ ਮੇਰੇ ਵੀ ਥੋੜਾ ਰੋਸਾ ਆਵੇ, ਮੈਂ ਕਿਹਾ ਬਾਬੇ ਨੇ ਚੰਗਾ ਨਹੀਂ ਕੀਤਾ, ਪ੍ਰੋਗਰਾਮ ਕੈਂਸਲ ਕਰਾਤਾ, ਮੁੰਬਈ ਦਾ ਪ੍ਰੋਗਰਾਮ ਬਣਾਇਆ ਸੀ ਆਪਾਂ। ਪਰ ਉਦੋਂ ਮੇਰੇ ਅੰਦਰੋਂ ਸ਼ੁਕਰਾਨਾ ਨਿਕਲਣਾ ਸ਼ੁਰੂ ਹੋਇਆ। ਦੋ ਦਿਨ ਦਾ ਉੱਥੇ ਪ੍ਰੋਗਰਾਮ ਸੀ ਤੇ ਜਦੋਂ ਅਸੀਂ ਵਾਪਸੀ ਫਰੰਟੀਅਰ ਗੱਡੀ ਤੇ ਤੁਰਨਾ ਸੀ ਨਾ, ਉਸੇ ਗੱਡੀ ਦਾ ਖੰਨੇ ਦੇ ਕੋਲ ਇੰਨਾ ਜ਼ਬਰਦਸਤ ਉਹਦੇ ਅੰਦਰ ਹਾਦਸਾ ਵਾਪਰਿਆ, ਡੱਬਿਆਂ ਨੂੰ ਅੱਗ ਲੱਗ ਗਈ ਸੀ। ਇਹ ਵੀਹ ਬਾਈ ਸਾਲ ਪੁਰਾਣੀਆਂ ਖਬਰਾਂ ਪੜ੍ਹਿਓ, YouTube ਤੇ ਪਈਆਂ ਹੋਣਗੀਆਂ। ਤੇ ਸਭ ਤੋਂ ਜ਼ਿਆਦਾ ਨੁਕਸਾਨ ਉਸੇ ਡੱਬੇ ਦਾ ਹੋਇਆ, ਸਭ ਤੋਂ ਜ਼ਿਆਦਾ ਬੰਦੇ ਉਸੇ ਡੱਬੇ ਦੇ ਵਿੱਚ ਮਰੇ ਜਿਹਦੇ ਵਿੱਚ ਸਾਡੀਆਂ ਟਿਕਟਾਂ ਬੁੱਕ ਸੀ। ਹੁਣ ਜੇ ਚਲੇ ਜਾਂਦੇ, ਵਾਪਸੀ ਉਹਦੇ ਵਿੱਚ ਆਉਂਦੇ, ਤੇ ਹੁਣ ਅਸੀਂ ਤੁਸੀਂ ਇਦਾਂ ਬੈਠੇ ਨਹੀਂ ਸੀ ਹੋਣਾ। ਹਾਂਜੀ, ਉਦੋਂ ਫਿਰ ਮੇਰੇ ਅੰਦਰੋਂ ਸ਼ੁਕਰਾਨਾ ਨਿਕਲਿਆ, ਮੈਂ ਕਿਹਾ ਬਾਬਾ ਤੈਨੂੰ ਪਤਾ ਕਿਹੜੀ ਸ਼ੈ ਕਿਹੜੇ ਵੇਲੇ ਦੇਣੀ ਹੈ। ਧੰਨ ਬਾਬਾ
ਦੀਪ ਸਿੰਘ ਜੀ।
ਕਿਹੜੀ ਦਾਤ ਕਿਹੜੇ ਵੇਲੇ ਦੇਣੀ ਹੈ ਤੈਨੂੰ ਪਤਾ ਹੈ। ਬੰਦਾ ਕਈ ਵਾਰੀ ਆਪਣੇ ਮਨ ਦੇ ਵਿੱਚ ਰੱਖਦਾ ਹੈ, ਮੈਨੂੰ ਆਹ ਚੀਜ਼ ਨਹੀਂ ਮਿਲੀ, ਮੈਨੂੰ ਉਹ ਚੀਜ਼ ਨਹੀਂ ਮਿਲੀ, ਪਰ ਜਿਹੜੀਆਂ ਮਿਲੀਆਂ ਉਹ ਕਿਹਨੇ ਦਿੱਤੀਆਂ? ਉਹ ਕਿਹਨੇ ਦਿੱਤੀਆਂ? ਜੇ ਅੱਜ ਅਸੀਂ ਆਪਣੇ ਬੱਚਿਆਂ ਵਿੱਚ ਖੇਡ ਰਹੇ ਹਾਂ, ਬੱਚੇ ਕਿਹਨੇ ਦਿੱਤੇ ਨੇ? ਆਖੋ ਧੰਨ ਬਾਬਾ ਦਾਤ ਨਹੀਂ ਮਿਲੀ ਨਾ, ਉਹ ਅਜੇ ਨਾ ਮਿਲਣ 'ਚ ਭਲਾਈ ਹੈ, ਭਲਾਈ।
ਦੀਪ ਸਿੰਘ ਜੀ।
ਸਾਡੀਆਂ ਅੱਖਾਂ ਨਹੀਂ ਵੇਖ ਸਕਦੀਆਂ। ਔਰ ਮੇਰੇ ਨਾਲ ਖੁਦ ਚਾਂਸ ਬੀਤਿਆ ਸੀ, ਅਜੇ ਜਿਹੜੀ ਮੈਂ ਗੱਲ ਕਰਨੀ ਉਹ ਸ਼ੁਰੂ ਨਹੀਂ ਕੀਤੀ, ਕੁਦਰਤੀ ਬਾਪੂ ਦੀ ਵਡਿਆਈ ਵੱਲ ਮੇਰਾ ਧਿਆਨ ਚਲਿਆ ਗਿਆ। ਹਾਂਜੀ, ਧੰਨ ਬਾਬਾ
ਦੀਪ ਸਿੰਘ
ਗੱਲ ਮੈਂ ਇੱਥੋਂ ਕਰਨੀ ਸ਼ੁਰੂ ਕਰਤੀ ਕਿ ਜਿੰਨਾ ਜ਼ੋਰ ਲਾ ਸਕਦੇ ਹੋ ਓਨਾ ਲਾਓ, ਆਖੋ ਧੰਨ ਬਾਬਾ
ਦੀਪ ਸਿੰਘ ਜੀ।
ਅੱਜ ਤੋਂ।